ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhagwant Maan. ਮੈਂ ਅੱਜ ਇਹ ਵੀਡੀਓ ਬੜੇ ਦੁੱਖ ਵਾਲੇ ਮਾਹੌਲ 'ਚ ਬਣਾ ਰਿਹਾ। ਇਸ ਵਕਤ ਲਗਭਗ 12 ਵੱਜਣ ਵਾਲੇ ਨੇ, 12 ਸਤੰਬਰ ਦੀ ਅੱਧੀ ਰਾਤ ਹੈ ਤੇ ਮੈਂ ਦਿੱਲੀ ਦੇ ਏਅਰਪੋਰਟ ਦੇ ਕਾਰਗੋ ਦੇ 3 ਨੰਬਰ ਗੇਟ ਤੇ ਖੜਾ। ਸਾਡੇ ਨੌਜਵਾਨ ਪੰਜਾਬ ਦੇ ਮੁੰਡੇ, ਕੁੜੀਆਂ, ਧੀਆਂ, ਪੁੱਤ ਸਾਡੇ ਰੋਜ਼ੀ ਰੋਟੀ ਲਈ ਵਿਦੇਸ਼ਾਂ ਜਾਂਦੇ ਨੇ, ਚੰਗੇਰੇ ਭਵਿੱਖ ਲਈ ਜਾਂਦੇ ਨੇ, ਪਰ ਉੱਥੇ ਜਾ ਕੇ ਕੋਈ ਕੁਦਰਤ ਵੱਲੋਂ ਭਾਣਾ ਵਾਪਰ ਜਾਂਦਾ ਹੈ ਜਾਂ ਕਿਸੇ ਮੁਸੀਬਤ 'ਚ ਫਸ ਜਾਂਦੇ ਨੇ ਤੇ ਹਾਲਾਤ ਇਹ ਹੋ ਜਾਂਦੇ ਨੇ ਕਿ ਉਹ ਨਹੀਂ ਝੱਲ ਸਕਦੇ ਉਹਨਾਂ ਮੁਸੀਬਤਾਂ ਨੂੰ ਤੇ ਉਹਨਾਂ ਨੂੰ ਜਾਨ ਤੋਂ ਵੀ ਹੱਥ ਧੋਣੇ ਪੈ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਪਰਿਵਾਰ ਤੇ ਕੀ ਬੀਤਦੀ ਹੈ ਕਿ ਇੱਕ ਵਾਰੀ ਮਿੱਟੀ ਆ ਜੇ, ਇੱਕ ਵਾਰੀ ਆਖਰੀ ਦਰਸ਼ਨ ਕਰ ਲਈਏ ਬਸ। ਸੋ ਅੱਜ ਮੈਂ ਉਸੇ ਸਿਲਸਿਲੇ 'ਚ ਅੱਜ Malaysia ਤੋਂ ਪਿੰਡ ਕਾਲਾ ਝਾੜ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ, ਕੇਵਲ ਸਿੰਘ ਆਪਦੇ ਚੰਗੇਰੇ ਭਵਿੱਖ ਲਈ Malaysia ਗਿਆ ਸੀਗਾ। ਇੱਕ ਮਹੀਨਾ ਪਹਿਲਾਂ ਪੂਰੇ 12 ਅਗਸਤ ਨੂੰ ਮੌਤ ਹੋ ਗਈ। ਕਾਗਜ਼ਾਤ ਲੈ ਕੇ ਮੇਰੇ ਕੋਲੇ ਪਰਿਵਾਰ ਆਇਆ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ, ਤੇ ਅਸੀਂ ਆਪਣੇ ਵੱਲੋਂ ਵਿਦੇਸ਼ ਮੰਤਰਾਲੇ ਨੂੰ ਕਾਗਜ਼ਾਤ ਭੇਜੇ। Malaysia ਹੈਲਪਿੰਗ ਹੈਂਡ ਨਾਂ ਦੀ ਇੱਕ ਸੰਸਥਾ ਬਣਾਈ ਹੋਈ ਹੈ, ਉੱਥੇ ਬਹੁਤ ਵਧੀਆ ਮੁੰਡਿਆਂ ਨੇ ਤੇ ਬਹੁਤ ਹੈਲਪ ਕਰਦੇ ਨੇ। ਸੱਚੀ ਮੁੱਚੀ ਉਹਨਾਂ ਦਾ ਨਾਮ ਹੈਲਪਿੰਗ ਹੈਂਡ ਹੀ ਹੋਣਾ ਚਾਹੀਦਾ ਸੀ। ਉਹਨਾਂ ਨੇ ਹਸਪਤਾਲ ਦੇ ਵਿੱਚ ਜਾ ਕੇ ਡੈੱਡ ਬੋਡੀ, ਕਿਉਂਕਿ ਐਮਬੈਸੀ ਨੇ ਉਹਨਾਂ ਨਾਲ ਕੰਟੈਕਟ ਕੀਤਾ ਜਦੋਂ, ਤਾਂ ਡੈੱਡ ਬੋਡੀ ਰਿਸੀਵ ਕਰਕੇ ਸਾਰੀਆਂ ਫਾਰਮੈਲਿਟੀਆਂ, ਕਾਗਜ਼ਾਤ, ਪੈਸੇ ਧੇਲੇ ਦੀਆਂ ਵੀ ਸਾਰੀਆਂ ਫਾਰਮੈਲਿਟੀਆਂ ਉਹਨਾਂ ਨੇ ਕੀਤੀਆਂ ਨੇ। ਮੈਂ Malaysia ਹੈਲਪਿੰਗ ਹੈਂਡ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਸਾਰੇ ਅਹੁਦੇਦਾਰਾਂ ਦਾ ਜਾਂ ਜਿਹੜੇ ਵੀ ਉਹਨਾਂ ਦੇ ਵਲੰਟੀਅਰ ਨੇ ਮੁੰਡੇ। ਇਹ ਪਹਿਲੀ ਗੱਲ ਨਹੀਂ, ਇਸ ਤੋਂ ਪਹਿਲਾਂ ਵੀ Malaysia ਹੈਲਪਿੰਗ ਹੈਂਡ ਨੇ ਕਈ ਵਾਰੀ ਸਾਡੀ ਹੈਲਪ ਕੀਤੀ ਹੈ। ਡੈੱਡ ਬੋਡੀ ਜਾਂ ਕੋਈ ਜੇਲ੍ਹ 'ਚ ਹੁੰਦੇ ਆ ਬੰਦੇ, ਕਿਉਂਕਿ ਵੀਜ਼ਾ ਵੂਜ਼ਾ ਇੱਥੋਂ ਏਜੰਟ ਲਾਲਚ ਦੇ ਕੇ ਲੈ ਜਾਂਦੇ ਆ। ਬਹੁਤ ਸਾਰੇ ਮੁੰਡੇ Malaysia ਦੇ ਜੇਲ੍ਹਾਂ 'ਚ ਵੀ ਬੈਠੇ ਆ, ਫਿਰ ਜੇਲ੍ਹ 'ਚ ਜਾ ਕੇ ਮਿਲ ਕੇ ਆਉਂਦੇ ਆ, ਫਿਰ ਵਕੀਲ ਵਕੂਲ ਕਰਕੇ ਦੇ ਦੇ। ਮੈਂ ਇਸ ਮਾਹੌਲ ਤੇ ਕੋਈ ਰਾਜਨੀਤੀ ਨਹੀਂ ਕਰਦਾ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ। ਪਹਿਲੀ ਗੱਲ ਤਾਂ ਸਾਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਸੀ, ਜੇ ਇੱਥੇ ਹੀ ਕੰਮ ਮਿਲ ਜਾਂਦਾ ਤਾਂ ਸ਼ਾਇਦ ਅੱਜ ਕੇਵਲ ਜਿਹੜਾ ਉਹ ਐਦਾਂ ਪੈਕ ਹੋ ਕੇ ਨਾ ਆਉਂਦਾ ਇੱਕ ਬਕਸੇ ਦੇ ਵਿੱਚ।
ਕੋਸ਼ਿਸ਼ ਕਰੋ Malaysia, Saudi Arab, Kuwait, Muscat, Dubai, ਇਹਨਾਂ ਕੰਟਰੀਆਂ 'ਚ ਜਾਣ ਤੋਂ ਪਹਿਲਾਂ ਕਈ ਵਾਰੀ ਸੋਚੋ, ਕਿਉਂਕਿ ਇੱਥੇ ਬਹੁਤ ਜ਼ੁਲਮ ਹੁੰਦੇ ਨੇ। ਏਜੰਟ ਜਿਹੜੇ ਨੇ ਉਹ ਲਾਲਚ ਦੇ ਕੇ ਤੁਹਾਨੂੰ ਲੈ ਜਾਂਦੇ ਨੇ, ਪਰ ਉੱਥੇ ਜਾ ਕੇ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ। ਫਿਰ ਤਾਂ ਮਤਲਬ ਡੈੱਡ ਬੋਡੀ ਮੰਗਾਉਣਾ ਵੀ ਇੱਕ ਕੰਮ ਬਣ ਜਾਂਦਾ ਹੈ ਕਿ ਸਾਡਾ ਕੰਮ ਬਣ ਗਿਆ ਜੀ। ਸੋ ਇਹ ਮੇਰੇ ਲਈ ਪਹਿਲਾ ਤਜਰਬਾ ਨਹੀਂ ਹੈਗਾ, ਪਰ ਮੇਰੇ ਜਿਹੜੇ ਵੀ ਮੁੰਡੇ ਨੇ ਸਾਰੇ, ਕਾਲਾ ਝਾੜ ਪਿੰਡ ਹੈ ਚੰਨੋ ਦੇ ਨੇੜੇ, ਤੇ ਅੱਜ ਕੇਵਲ ਦੀਆਂ ਅਸਥੀਆਂ, ਕੇਵਲ ਦੀ ਡੈੱਡ ਬੋਡੀ ਆਈ ਹੈ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਚਰਨਾਂ 'ਚ ਨਿਵਾਸ ਬਖਸ਼ੇ। ਹੋਰ ਤਾਂ ਕੁਝ ਨਹੀਂ ਹੋ ਸਕਦਾ, ਸਿਰਫ ਮਿੱਟੀ ਹੈ। ਪਰਿਵਾਰ ਜਿਹੜਾ ਹੈ, ਰਿਸ਼ਤੇਦਾਰ ਜਿਹੜੇ ਨੇ, ਉਹ ਮਿੱਟੀ ਦੇ ਦਰਸ਼ਨ ਕਰ ਲੈਣਗੇ। ਮੈਂ ਜਿੰਨਾ ਕਰ ਸਕਦਾ ਸੀ ਓਨਾ ਕਰ ਸਕਿਆ। ਹਾਂ, ਚੰਗਾ ਹੁੰਦਾ ਜੇ ਮੈਂ ਕੇਵਲ ਨੂੰ ਜਿਉਂਦੇ ਨੂੰ ਬੁਲਾ ਲੈਂਦਾ, ਮੇਰੇ ਲਈ ਜ਼ਿਆਦਾ ਖੁਸ਼ੀ ਹੁੰਦੀ, ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ। ਪਰ ਕੋਸ਼ਿਸ਼ ਕਰਿਓ ਇਹਨਾਂ ਮੁਲਕਾਂ 'ਚ ਨਾ ਜਾਓ, ਉੱਥੇ ਜਾ ਕੇ ਫਸ ਜਾਂਦੇ ਹੋ, ਨਾ ਕੋਈ ਮੈਡੀਕਲ ਸਹੂਲਤ ਮਿਲਦੀ ਹੈ, ਨਾ ਕੋਈ ਤੁਹਾਨੂੰ ਉੱਥੇ ਜਾਣਦਾ ਹੈ, ਨਾ ਕਿਸੇ ਰਿਸ਼ਤੇਦਾਰ ਨਾਲ ਗੱਲ ਕਰ ਸਕਦੇ ਹੋ, ਨਾ ਕੋਈ ਫੋਨ ਖੋਹ ਲੈਂਦੇ ਨੇ, ਪਾਸਪੋਰਟ ਖੋਹ ਲੈਂਦੇ ਨੇ। ਕਿਰਪਾ ਕਰਕੇ ਕੋਸ਼ਿਸ਼ ਕਰੋ, ਜੇ ਦੋ ਰੋਟੀਆਂ ਖਾਂਦੇ ਹੋ ਇੱਕ ਖਾ ਲਓ, ਜੇ ਇੱਕ ਖਾਂਦੇ ਹੋ ਤਾਂ ਅੱਧੀ ਖਾ ਲਓ, ਘੱਟੋ ਘੱਟ ਆਪਣੇ ਪਰਿਵਾਰ 'ਚ। ਆਹੀ ਬੇਨਤੀ ਕਰਨਾ ਚਾਹੁੰਦਾ। ਮਿਹਰਬਾਨੀ।